ਅਸੀਂ ਆਪਣੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਜੀ ਦੇ ਹੁਕਮਾਂ ਅਨੁਸਾਰ ਉਰੇ ਅੱਜ ਇੱਥੇ ਪਹੁੰਚੇ ਸੀਗੇ, ਜਿੱਥੋਂ ਪਤਾ ਲੱਗਿਆ ਜਿਹੜੇ ਨਸ਼ਾ ਤਸਕਰ ਹੈਗੇ ਨੇ, ਇਹਨਾਂ ਦਾ ਜਿਹੜਾ ਘਰ ਹੈ ਉਹ ਪੰਚਾਇਤ ਦੇ ਰਕਬੇ ਵਿੱਚ ਬਣਿਆ ਹੋਇਆ ਹੈ ਅਤੇ ਇਹਨਾਂ ਦੀ ਮਾਲਕੀ ਨਹੀਂ ਹੈਗੀ ਹੈ। ਇਸ ਕਰਕੇ ਪੁਲਿਸ ਫੋਰਸ ਵੀ ਆਪਣਾ ਪਹਿਲਾਂ ਕੰਮ ਕਰ ਗਈ ਜੋ ਉਹਨਾਂ ਕਰਨਾ ਸੀਗਾ, ਠੀਕ ਹੈ। ਪੁਲਿਸ ਨੇ ਵੀ ਆਪਣਾ ਐਕਸ਼ਨ ਕੀਤਾ ਹੈਗਾ ਇਹਦੇ ਵਿੱਚ। ਤੇ ਬਾਕੀ ਜਿਵੇਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਹਦਾਇਤਾਂ ਹੈਗੀਆਂ ਨੇ, ਉਹਦੇ ਹਿਸਾਬ ਨਾਲ ਸਰਕਾਰ ਸਾਨੂੰ ਜੋ ਵੀ ਆਰਡਰ ਦਿੰਦੀ ਹੈ, ਉਹਦੇ ਹਿਸਾਬ ਨਾਲ ਅਸੀਂ ਕਰਕੇ ਉਵੇਂ ਕਰਦੇ ਹਾਂ।
ਜੀ, ਮਾਣਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਵੱਲੋਂ ਪੰਜਾਬ ਦੇ ਵਿੱਚ ਯੁੱਧ ਨਸ਼ੇ ਵਿਰੁੱਧ ਇੱਕ ਜਿਹੜੀ ਬਹੁਤ ਵੱਡੀ ਜੰਗ ਛਿੜੀ ਹੋਈ ਹੈ, ਉਹ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਜਿਹੜੀ ਹੈ ਬਟਾਲਾ ਜ਼ਿਲ੍ਹਾ ਦੇ ਵਿੱਚ ਵੀ ਚਲਾਈ ਜਾ ਰਹੀ ਹੈ ਤੇ ਉਹਦੇ ਤਹਿਤ ਬਹੁਤ ਜਿਹੜੇ ਨਸ਼ਾ ਤਸਕਰ ਨੇ, ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਭੇਜਿਆ ਹੈ। ਤੇ ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ, ਜਿਹੜੀ ਕਿ ਤਹਿਸੀਲਦਾਰ ਸਾਹਿਬ ਵੱਲੋਂ ਸ਼੍ਰੀ ਹਰਗੋਬਿੰਦਪੁਰ ਵੱਲੋਂ ਮਿਲੀ ਸੀਗੀ ਕਿ ਇੱਥੇ ਅੰਮ੍ਰਿਤਪਾਲ ਸਿੰਘ ਸਨ ਆਫ ਕਸ਼ਮੀਰ ਸਿੰਘ ਹੈ, ਵਿਲੇਜ ਭੋਮਾ, ਥਾਣਾ ਘੁਮਾਣ, ਇਹਨੇ ਪੰਚਾਇਤੀ ਜਗ੍ਹਾ ਦੇ ਉੱਤੇ ਜਿਹੜਾ ਹੈ ਆਪਣੀ ਨਜਾਇਜ਼ ਉਸਾਰੀ ਕਰਕੇ ਘਰ ਬਣਾਇਆ ਹੋਇਆ ਹੈ। ਜ਼ਿਕਰਯੋਗ ਇਹ ਹੈ ਕਿ ਇਹ ਜਿਹੜਾ ਅੰਮ੍ਰਿਤਪਾਲ ਹੈ, ਇਹਦੇ ਉੱਤੇ ਤਿੰਨ NDPS ਦੇ ਮੁਕੱਦਮੇ ਤੇ ਇਸ ਤੋਂ ਇਲਾਵਾ ਕਤਲ, ਅਟੈਂਪਟ ਟੂ ਮਰਡਰ, ਹੋਰ ਚੋਰੀ ਡਕੈਤੀ ਦੇ ਮੁਕੱਦਮੇ ਦਰਜ ਨੇ। ਇਹਦੇ ਨਾਲ ਹੀ ਇਹਦੇ ਵਾਈਫ ਦੇ ਉੱਤੇ ਵੀ NDPS ਦਾ ਮੁਕੱਦਮਾ ਦਰਜ ਹੈ। ਇਹਦੇ ਦੋ ਭਰਾ ਨੇ, ਉਹਨਾਂ ਦੇ ਉੱਤੇ ਵੀ NDPS ਦੇ ਮੁਕੱਦਮੇ ਦਰਜ ਨੇ। ਇਸ ਪਰਿਵਾਰ ਦੇ ਤਿੰਨ ਜੀ, ਜਿਹੜਾ ਅੰਮ੍ਰਿਤਪਾਲ, ਉਹਦੀ ਵਾਈਫ ਤੇ ਇੱਕ ਭਰਾ ਇਸ ਟਾਈਮ ਤੇ ਸੈਂਟਰਲ ਜੇਲ੍ਹ ਗੁਰਦਾਸਪੁਰ ਦੇ ਵਿੱਚ ਬੰਦ ਨੇ ਤੇ ਇੱਕ ਭਰਾ ਜਿਹੜਾ ਭਗੌੜਾ ਹੈ। ਇਹ ਸਾਰੇ ਹੀ ਜਿਹੜਾ ਇਹ ਪਰਿਵਾਰ ਹੈ, ਕ੍ਰਿਮੀਨਲ ਬਿਰਤੀ ਦਾ ਪਰਿਵਾਰ ਹੈ, ਜਿਹੜਾ NDPS ਦੀ ਕਾਰਵਾਈ ਵਿੱਚ ਇਨਵੋਲਵ ਸੀਗਾ। ਜਦੋਂ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ, ਜਿਹੜੀ ਤਹਿਸੀਲਦਾਰ ਸਾਹਿਬ ਨੇ ਤੇ BDPO ਸਾਹਿਬ ਨੇ ਸਾਨੂੰ ਇਹ ਪੁਲਿਸ ਇਮਦਾਦ ਮੰਗੀ ਕਿ ਜਿਹੜੀ ਇਹਨਾਂ ਨੇ ਨਜਾਇਜ਼ ਤੌਰ ਤੇ ਪੰਚਾਇਤੀ ਜਗ੍ਹਾ ਦੇ ਉੱਤੇ ਕਬਜ਼ਾ ਕਰਕੇ ਆਪਣਾ ਘਰ ਬਣਾਇਆ ਹੋਇਆ ਤੇ ਉਹਦੀ ਜਿਹੜੀ ਉਸਾਰੀ ਹੈ ਉਹਨੂੰ ਢਾਉਣਾ ਹੈ, ਤੇ ਅਸੀਂ ਸਾਰੀ ਫੋਰਸ ਲੈ ਕੇ ਨਾਲ DSP ਸ਼੍ਰੀ ਹਰਗੋਬਿੰਦਪੁਰ, ਉਹਨਾਂ ਦੇ SHO ਸਾਰੇ ਇੱਥੇ ਆਏ ਆ ਤੇ ਇਹ ਜਿਹੜੀ ਨਜਾਇਜ਼ ਉਸਾਰੀ ਹੈ ਉਹਨੂੰ ਢਾਇਆ ਗਿਆ। ਇਹਦੇ ਵੱਖ-ਵੱਖ ਥਾਣਿਆਂ ਦੇ ਵਿੱਚ ਪਰਚੇ ਦਰਜ ਨੇ। ਇੱਥੇ ਬਟਾਲੇ ਦੇ ਜਿਹੜੀ ਸ੍ਰੀ ਹਰਗੋਬਿੰਦਪੁਰ ਸਬ ਡਿਵੀਜ਼ਨ, ਉਹਦੇ ਵਿੱਚ ਵੀ ਦਰਜ ਨੇ, ਬਾਕੀ ਥਾਣਿਆਂ 'ਚ ਵੀ ਨੇ, ਅੰਮ੍ਰਿਤਸਰ ਵਿੱਚ ਵੀ ਇਹਦੇ ਮੁਕੱਦਮੇ ਦਰਜ ਨੇ। ਲੇਟੈਸਟ ਮੁਕੱਦਮਾ ਜਿਹੜਾ ਦਰਜ ਹੋਇਆ, ਉਹਦੇ ਵਿੱਚ ਇਹਦੀ ਵਾਈਫ ਗ੍ਰਿਫਤਾਰ ਹੋਈ, ਜਿਹੜੀ ਮੈਂ ਦੱਸਿਆ, ਉਹਦੇ ਵਿੱਚ ਉਹਦੇ ਕੋਲ ਕਮਰਸ਼ੀਅਲ ਕੁਆਂਟੀਟੀ ਦਾ ਜਿਹੜਾ ਰਿਕਵਰੀ ਹੋਈ ਸੀਗੀ ਤੇ ਇਹ ਜੇਲ੍ਹ ਦੇ ਵਿੱਚ ਬੈਠਾ ਹੀ ਉਹਨੇ ਜਿਹੜਾ ਇਹ ਸਾਰਾ ਨੈਟਵਰਕ ਚਲਾ ਰਿਹਾ ਸੀਗਾ। ਸੋ ਉਹਦੇ ਵਿੱਚ ਇਹਨੂੰ ਵੀ ਬਾਅਦ ਵਿੱਚ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਫਿਰ ਤੋਂ ਅਰੈਸਟ ਕੀਤਾ ਗਿਆ। ਨਸ਼ਾ ਤਸਕਰਾਂ ਨੂੰ ਸਿੱਧਾ ਸਿੱਧਾ ਮੈਸੇਜ ਹੈ ਜੀ, ਇਹ ਜਿਹੜੀ ਇੱਕ ਜੰਗ ਮਾਨਯੋਗ CM Punjab ਵੱਲੋਂ ਜਾਰੀ ਕੀਤੀ ਗਈ ਹੈ, ਸ਼ੁਰੂ ਕੀਤੀ ਗਈ ਹੈ, ਇਹ ਬਹੁਤ ਹੀ ਇੱਕ ਸਾਰੇ ਪੰਜਾਬ ਨੇ ਇਕਜੁੱਟ ਹੋ ਕੇ, ਪੰਜਾਬ ਪੁਲਿਸ ਨੇ ਇਕਜੁੱਟ ਹੋ ਕੇ ਇਸ ਜੰਗ ਨੂੰ ਲੜ ਰਹੇ ਆ ਤੇ ਇਹਦੇ ਵਿੱਚ ਕਾਮਯਾਬੀ ਪਾ ਰਹੇ ਆ। ਸੋ ਨਸ਼ਾ ਤਸਕਰਾਂ ਨੂੰ ਸਿੱਧਾ ਸਿੱਧਾ ਮੈਸੇਜ ਹੈ ਕਿ ਇਹ ਜਿਹੜਾ ਕੰਮ ਹੈਗਾ ਇਹਨੂੰ ਛੱਡ ਦਿਓ, ਨਹੀਂ ਤਾਂ ਤੁਹਾਨੂੰ ਪੰਜਾਬ ਪੁਲਿਸ ਅਤੇ ਜਿਹੜੀ ਪੰਜਾਬ ਸਰਕਾਰ ਹੈ, ਕੋਈ ਵੀ ਇਹਨਾਂ ਨੂੰ ਬਖਸ਼ੇਗੀ ਨਹੀਂ।